ਬਿਲਕੁਲ ਜੀ, ਗਲਤੀ ਤੋਂ ਸਿੱਖਣਾ ਚਾਹੀਦਾ ਹੈ, ਉਹੀ ਇਨਸਾਨ ਹੈ, ਕਿਉਂਕਿ ਜੇ ਇੰਨਾ ਨੁਕਸਾਨ ਹੋਣ ਤੋਂ ਬਾਅਦ ਵੀ ਅਸੀਂ ਨਹੀਂ ਸਿੱਖੇ ਤਾਂ ਫਿਰ ਹੋਰ ਨੁਕਸਾਨ ਹੋ ਸਕਦਾ।
ਬਿਲਕੁਲ ਸਹੀ ਗੱਲ ਹੈ ਇਹ। ਰਾਣਾ ਸਾਹਿਬ ਜੀ, ਦੇਖੋ 93 ਪਲੱਸ ਉਮਰ ਹੈ ਇਹਨਾਂ ਦੀ ਜੀ, ਔਰ ਇਸ ਇਲਾਕੇ ਦੇ ਜੀ ਬਾਬਾ ਬੋਹੜ ਕਹਿੰਦੇ ਜੀ ਇਹਨਾਂ ਨੂੰ, ਬੜੇ ਸਤਿਕਾਰਯੋਗ ਹੈ ਜੀ।
ਸਾਡੇ ਨਾ 10-15 ਪਿੰਡਾਂ ਦਾ ਕੋਈ ਅਗਰ ਫੈਸਲਾ ਅੜ ਜਾਂਦਾ ਨਾ, ਫਿਰ ਇਹਨਾਂ ਨੂੰ ਬੁਲਾਉਂਦੇ ਹੈਗੇ ਵੀ ਰਾਣਾ ਜੀ ਦੇ ਅੱਗੇ ਕਿਸੇ ਨੇ ਜਵਾਬ ਵੀ ਨਹੀਂ ਕਰਨਾ, ਮਸਲਾ ਹੱਲ ਵੀ ਹੋ ਜਾਣਾ ਹੈਗਾ।
ਹਾਂ, ਪਛਾਣੋ ਜੀ ਰਾਣਾ ਸਾਹਿਬ ਨੂੰ ਜੀ, ਕਰੋੜ ਦੇ ਕਰੀਬ ਵਿਊਜ਼ ਮਿਲ ਚੁੱਕੇ ਨੇ ਰਾਣਾ ਸਾਹਿਬ ਦੇ ਪਹਿਲੇ ਵੀਡੀਓਜ਼ ਨੂੰ ਜੀ। ਬਹੁਤ ਜ਼ਬਰਦਸਤ ਸ਼ਖਸੀਅਤ ਹੈ ਜੀ, ਔਰ ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਚੈਨਲ ਦੇ ਪਲੇਟਫਾਰਮ ਤੇ ਲਿਆ ਕੇ ਅਸੀਂ ਬਹੁਤ ਖੁਸ਼ ਨਸੀਬ ਸਮਝਦੇ ਹਾਂ ਜੀ। ਇਹ ਬਜ਼ੁਰਗਾਂ ਦੇ ਨਾਲ ਮੁਲਾਕਾਤ ਹੋਣਾ ਸਾਡੇ ਜੀਵਨ ਦੀ ਬਹੁਤ ਵੱਡੀ ਪ੍ਰਾਪਤੀ ਹੈ ਜੀ। ਮੈਂ ਤੇ ਰਾਜੇਸ਼ ਚੋਪੜਾ ਦੋਨੋਂ ਜੀ, ਜਦੋਂ ਵੀ ਅਸੀਂ ਬਜ਼ੁਰਗਾਂ ਨੂੰ ਜਾ ਕੇ ਮਿਲਦੇ ਹਾਂ ਤਾਂ ਉਹਨਾਂ ਦੇ ਵਿੱਚ ਅਸੀਂ ਆਪਣੇ ਪਿਤਾ ਜੀ ਨੂੰ, ਆਪਣੇ ਚਾਚੇ ਤਾਇਆਂ ਨੂੰ ਔਰ ਆਪਣੇ ਸਕੇ ਸੰਬੰਧੀਆਂ ਨੂੰ, ਬਜ਼ੁਰਗਾਂ ਨੂੰ ਅਸੀਂ ਦੇਖਦੇ ਹਾਂ। ਆ ਦੇਖੋ ਜੀ, ਆਬਾਦੀ ਘਰਾਠੀਆਂ ਔਰ ਸਤਲੁਜ ਇੱਥੋਂ ਲਗਭਗ ਮੇਰੇ ਖਿਆਲ 11 ਕਿਲੋਮੀਟਰ ਹੋਊਗਾ ਜੀ।
11 ਕਿਲੋਮੀਟਰ।
11 ਕਿਲੋਮੀਟਰ ਦੂਰ ਹੈ। ਪਿੰਡ ਦਾ ਨਾਮ ਆਬਾਦੀ ਘਰਾਠੀਆਂ ਹੈ। ਇੱਥੇ ਘਰਾਟ ਚੱਲਦੇ ਸੀਗੇ ਕਿਸੇ ਸਮੇਂ। ਆਹ ਗੱਲਬਾਤ ਹੋ ਰਹੀ ਹੈ ਜੀ। ਮੈਨੂੰ ਨਾ ਰਾਣਾ ਸਾਹਿਬ ਨੇ ਦੱਸਿਆ ਵੀ ਇੱਥੇ ਪਿੰਡ ਦਾ ਨਾਮ ਘਰਾਠੀਆਂ ਹੈ। ਮੈਨੂੰ ਨਹੀਂ ਸੀ ਪਤਾ ਵੀ ਇਹ ਬਾਲੇ ਵਾਲੇ ਦੇ ਨਾਲ ਵਿੱਚ ਇਹ ਘਰਾਠੀਆਂ ਦੀ ਬਸਤੀ ਹੈਗੀ ਹੈ।
ਇਹ 1992 ਚ ਦੋ ਵੱਖਰਾ ਪਿੰਡ ਬਣਿਆ ਸੀ ਆਬਾਦੀ ਘਰਾਠੀਆਂ।
ਦੇਖੋ, ਘਰਾਟ ਚਾਹੇ ਨਹੀਂ ਰਹੇ, ਪਰ ਆਪਣਾ ਵਜੂਦ ਪੂਰਾ ਦਿਖਾਈ ਦੇ ਰਿਹਾ ਹੈ।
ਹਾਂਜੀ, ਨਾਂ ਤਾਂ ਹੈਗਾ ਜੀ। ਹਾਂਜੀ। ਤੇ 1992 ਜਦ ਪੰਚਾਇਤ ਇਲੈਕਸ਼ਨ ਹੋਇਆ ਸੀ, 9 ਸਾਲ ਬਾਅਦ ਜਦ ਇਹ ਸਾਡੇ ਪਿੰਡ ਆਬਾਦੀ ਘਰਾਠੀਆਂ ਦੀ ਪੰਚਾਇਤ ਵੱਖਰੀ ਹੋਈ ਸੀ।
ਲਓ ਜੀ, ਆਬਾਦੀ ਘਰਾਠੀਆਂ ਔਰ ਇਹ 11 ਕਿਲੋਮੀਟਰ ਦੂਰ ਹੈ ਸਤਲੁਜ ਤੋਂ। ਕਿਸੇ ਸਮੇਂ ਇੱਥੇ ਘਰਾਟ ਚੱਲਦੇ ਹੋਣਗੇ ਜੀ। ਨੂਰਪੁਰ ਬੇਦੀ ਦੇ ਇਲਾਕੇ ਤੋਂ ਸਾਡੇ ਤੁਸੀਂ ਵੀਡੀਓਜ਼ ਸਾਰੇ ਲੋਕ ਦੇਖਦੇ ਹੋ, ਜਰੂਰ ਕਮੈਂਟ ਕਰਿਓ, ਆਪਣੇ ਬਜ਼ੁਰਗਾਂ ਨੂੰ ਇਹ ਵੀਡੀਓ ਦਿਖਾਇਓ ਕਿ ਆਬਾਦੀ ਘਰਾਠੀਆਂ ਦੇ ਕਿਸੇ ਸਮੇਂ ਘਰਾਟ ਚੱਲਦੇ ਸੀ। ਜੇਕਰ ਕੋਈ 90 ਸਾਲ ਦਾ, 100 ਸਾਲ ਦਾ ਬਜ਼ੁਰਗ ਹੈ, ਉਹ ਆਪਣੇ ਦਾਦੇ ਤੋਂ ਉਹਨਾਂ ਨੇ ਸੁਣਿਆ ਹੋਏਗਾ ਜਾਂ ਆਪਣੇ ਪੜਦਾਦੇ ਤੋਂ ਸੁਣਿਆ ਹੋਏਗਾ ਜਾਂ ਆਪਣੇ ਪਿਤਾ ਜੀ ਤੋਂ ਸੁਣਿਆ ਹੋਏਗਾ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਸਾਹਮਣੇ ਆਏਗੀ ਜੀ ਕਿ ਇਹ ਆਬਾਦੀ ਘਰਾਠੀਆਂ 11 ਕਿਲੋਮੀਟਰ ਸਤਲੁਜ ਤੋਂ ਦੂਰ ਹੈ ਔਰ ਬਿਲਕੁਲ ਲੱਗ ਰਿਹਾ ਹੈ ਕਿ ਇੱਥੇ ਸਤਲੁਜ ਦਾ ਵਹਿਣ ਹੁੰਦਾ ਹੋਏਗਾ ਜੀ। ਸਤਲੁਜ ਨੇ ਫਿਰ ਰਸਤਾ ਬਦਲ ਲਿਆ ਜੀ ਫਿਰ ਇੱਥੇ, ਹੈ ਜੀ?
ਬਦਲ ਲਿਆ ਜੀ।
ਪਿੱਛੇ ਚਲਾ ਗਿਆ ਸਤਲੁਜ ਦੀ। ਆਹ ਹੈ ਪਾਣੀਆਂ ਦੀ ਕਹਾਣੀ ਜੀ, ਪੰਜਾਬ ਦੇ ਪਾਣੀਆਂ ਦੀ ਕਹਾਣੀ। ਪੰਜਾਬ ਦੇ ਵਿੱਚ ਹੜ੍ਹ ਆਏ ਹੈ ਔਰ ਹੜ੍ਹਾਂ ਦੇ ਕਾਰਨਾਂ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਔਰ ਆਪਣੇ ਵਿਚਾਰ ਖੁੱਲ੍ਹ ਕੇ ਲਿਖਿਓ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਕਿਵੇਂ ਬਣੇ ਔਰ ਕਿਵੇਂ ਇਹਨਾਂ ਤੋਂ ਨਜਿੱਠਿਆ ਜਾ ਸਕਦਾ ਜੀ, ਹੁਣ ਕੀ ਕੁਝ ਹੋ ਸਕਦਾ ਜੀ। ਦੇਖੋ, ਅੱਗੇ ਤੋਂ ਅਸੀਂ ਸੀਖ ਲੈਣੀ ਹੈ, ਅੱਗੇ ਤੋਂ ਅਸੀਂ ਸਿੱਖਣਾ ਹੈ, ਉਹਦੇ ਬਾਰੇ ਵੀ ਜ਼ਰੂਰ ਕਮੈਂਟ ਕਰਿਓ ਜੀ। ਅੱਗੇ ਤੋਂ ਵੀ ਸਿੱਖਣਾ ਨਾ ਜੀ ਰਾਣਾ ਸਾਹਿਬ, ਪਤਾ ਤਾਂ ਲੱਗਣਾ ਚਾਹੀਦਾ ਕਿ ਦੇਖੋ, ਇਹ ਕੁਦਰਤ ਨੇ ਇੱਕ ਆਪਣੀ ਝਲਕ ਦਿਖਾਤੀ, ਅੱਗੇ ਹੁਣ ਆਪਣਾ ਭਵਿੱਖ ਵੀ ਤਾਂ ਸਵਾਰਨਾ ਜੀ, ਕਿਉਂ ਸਰਪੰਚ ਸਾਹਿਬ ਜੀ, ਕੀ ਕਹਿੰਦੇ ਜੀ?
ਬਿਲਕੁਲ ਜੀ, ਗਲਤੀ ਤੋਂ ਸਿੱਖਣਾ ਚਾਹੀਦਾ ਹੈ, ਉਹੀ ਇਨਸਾਨ ਹੈ, ਕਿਉਂਕਿ ਜੇ ਇੰਨਾ ਨੁਕਸਾਨ ਹੋਣ ਤੋਂ ਬਾਅਦ ਵੀ ਅਸੀਂ ਨਹੀਂ ਸਿੱਖੇ ਤਾਂ ਫਿਰ ਹੋਰ ਨੁਕਸਾਨ ਹੋ ਸਕਦਾ।
ਜਿਵੇਂ ਜਿਵੇਂ ਜਨਸੰਖਿਆ ਵੱਧਦੀ ਜਾਣੀ ਹੈ, ਸਮੱਸਿਆ ਤਾਂ ਹੋਰ ਵੱਧਦੀ ਜਾਣੀ ਹੈ।
ਹੋਰ ਵੱਧਦੀ ਜਾਣੀ, ਲੋਕਾਂ ਨੇ ਮਕਾਨ ਵੀ ਬਣਾਉਣੇ ਹੈ, ਲੋਕਾਂ ਨੇ ਕਾਰਖਾਨੇ ਵੀ ਲਾਣੇ ਆ, ਬਿਲਡਿੰਗਾਂ ਵੀ ਬਣਨੀਆਂ, ਤੇ ਉਹ ਦੇਖ ਸੋਚ ਕੇ ਬਣਾਉਣੇ ਚਾਹੀਦੀਆਂ ਕਿ ਇੱਥੇ ਪਾਣੀ ਚੱਲਦਾ ਵਾ। ਹੁਣ ਅਸੀਂ ਦੇਖਿਆ ਵੀ ਜ਼ਮੀਨ ਜਿੱਥੇ ਵੀ ਪਾਣੀ ਵੜੇ ਆ ਜ਼ਮੀਨਾਂ 'ਚ, ਉੱਥੇ ਜਿਹੜਾ ਪਾਣੀ ਉਹਨੇ ਕੋਈ ਪਟਵਾਰੀ ਜਾਂ ਗਦਾਵਰ ਨਹੀਂ ਬੁਲਾਇਆ ਵੀ ਮੇਰੀ ਜ਼ਮੀਨ ਛੱਡ ਦਿਓ। ਉਹ ਆਪਣੇ ਆਪ ਆਪਣੀ ਜ਼ਮੀਨ ਜਿਹੜੀ ਹੈ ਉਹਨੇ ਕਬਜ਼ਾ ਕਰ ਲਿਆ। ਤੇ ਇਸ ਕਰਕੇ ਅਸੀਂ ਜਿਸ ਟਾਈਮ ਮਕਾਨ ਬਣਾਉਂਦੇ ਹਾਂ, ਸਰਦੀਆਂ ਔਰ ਗਰਮੀਆਂ 'ਚ ਖਾਸ ਕਰਕੇ, ਉਸ ਟਾਈਮ ਬਿਲਕੁਲ ਸੁੱਕਾ ਹੁੰਦਾ ਹੈ। ਅਸੀਂ ਕਹਿੰਦੇ ਵੀ ਨਹੀਂ, ਇੱਥੇ ਦੀ ਲੈਂਟਰ ਲਾ ਦੇਣਾ, ਉਹਨਾਂ ਨੇ ਐਤਕੀ ਲੈਂਟਰ ਵੀ ਚੱਕਤਾ, ਸਭ ਕੁਝ ਚੱਕਤਾ। ਸਾਨੂੰ ਖਾਸ ਕਰਕੇ ਜਿਹੜੀ ਹੈ ਕਿਤੇ ਵੀ ਜੋ ਉਸਾਰੀ ਕਰਨੀ, ਉਹ ਦੇਖ ਸੋਚ ਕੇ ਕਰਨੀ ਚਾਹੀਦੀ ਹੈ। ਪਾਣੀ ਦਾ ਵਹਿਣ ਜਿਹੜਾ ਛੱਡ ਕੇ ਉਹ ਤੇ ਦੂਰ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਇੰਨਾ ਵੱਡਾ ਨੁਕਸਾਨ ਨਾ ਹੋਏ, ਕਿਉਂਕਿ ਇੱਕ ਮਕਾਨ 25-30 ਲੱਖ ਰੁਪਏ 'ਚ ਹੁਣ ਬਣਦਾ ਨਾਰਮਲ ਵੀ। ਲੋਕਾਂ ਦੇ ਮਕਾਨਾਂ ਨੂੰ ਤਰੇੜਾਂ ਆ ਗਈਆਂ, ਡਿੱਗ ਗਏ। ਤੇ ਇਹ ਤੋਂ ਸਿੱਖ ਕੇ ਹੀ ਜਿਹੜਾ ਹੈ, ਗਲਤੀ ਤੋਂ ਸਿੱਖ ਕੇ ਹੀ ਬੰਦੇ ਨੂੰ ਹੈ ਕੋਈ ਜ਼ਿੰਦਗੀ 'ਚ ਕਰਨਾ ਚਾਹੀਦਾ। ਅਸੀਂ ਤੁਹਾਡੇ ਚੈਨਲ ਦਾ, ਬੱਲੇ ਬੱਲੇ ਚੈਨਲ ਦਾ, ਬਾਲੇਵਾਲ ਪਿੰਡ ਜਾਣਦੇ, ਕਿਉਂਕਿ ਦੋਨਾਂ ਦੇ ਸ਼ਬਦ ਜਿਹੜੇ ਆ ਮਿਲਦੇ ਜੁਲਦੇ ਆ। ਇਸ ਕਰਕੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਸਮੁੱਚੀ ਟੀਮ, ਤੇ ਰਾਣਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤੁਹਾਨੂੰ ਸਾਡੇ ਨਾਲ ਇੱਥੇ ਲਿਆ ਕੇ ਮਿਲਾਇਆ। ਇਹ ਸਾਡੇ ਇਸ ਇਲਾਕੇ ਦੇ ਬੋਹੜ ਹੈ, ਕਿਉਂਕਿ ਇਹ ਸਾਰੇ ਮੇਰੇ ਖਿਆਲ ਇਸ ਘਾਟ 'ਚ ਸਭ ਤੋਂ ਬਜ਼ੁਰਗ ਵੱਡੀ ਉਮਰ ਦੇ ਇਹੀ ਹੈ। 93 ਸਾਲ ਉਮਰ ਹੈ ਔਰ ਹਜੇ ਤੱਕ ਤੰਦਰੁਸਤ ਹੈ ਉਸ ਪਰਮਾਤਮਾ ਦੀ ਕਿਰਪਾ ਨਾਲ। ਸਾਨੂੰ ਸਲਾਹ ਦੇਣ ਲਈ ਅਸੀਂ ਜਿੰਨੇ ਪੰਚ ਸਰਪੰਚ ਇੱਧਰ ਬੈਠੇ ਹੈ, ਹਜੇ ਵੀ ਇਹ ਡਰਾਈਵਿੰਗ ਕਰਦੇ ਹੈ ਗੱਡੀ ਦੀ 93 ਸਾਲ 'ਚ ਵੀ। ਤੇ ਹੋਰ ਵੀ ਸਾਡੇ ਦੁੱਖ ਸੁੱਖ ਵਿੱਚ ਜਿਹੜੇ ਸਾਂਝੀ ਹੁੰਦੇ ਆ, ਅਸੀਂ ਇਹਨਾਂ ਤੋਂ ਹੀ ਜਿਹੜੀ ਹੈ ਦੁੱਖ ਸੁੱਖ ਦੀ ਸਲਾਹ ਜਿਹੜੀ ਹੈ ਕੋਈ ਇਲਾਕੇ ਦੀ ਹੈ, ਸਾਡੇ ਇਸ ਜਿੰਨੇ ਵੀ ਇੱਥੇ ਆਲੇ ਦੁਆਲੇ ਜਿੰਨੇ ਪਿੰਡ ਹੈ, ਉਹਨਾਂ ਦੇ ਥੰਮ੍ਹ ਹੈਗੇ ਬੋਹੜ ਬਾਬਾ, ਇਹਨਾਂ ਦੇ ਨਾਲ ਹੀ ਸਾਰਾ ਸਿਸਟਮ ਜਿਹੜਾ ਇੱਥੇ ਚੱਲਦਾ ਹੈ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਇਹਨਾਂ ਦੀ ਵੀ ਤੰਦਰੁਸਤੀ ਰਹੇ, ਤੁਹਾਡੇ ਚੈਨਲ ਜਿਹੜਾ ਉਹ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਸਾਡੀਆਂ ਤਾਂ ਸ਼ੁਭ ਆਸ਼ਾਵਾਂ ਜੀ ਤੁਹਾਡੇ ਚੈਨਲ ਲਈ।
ਲਓ ਜੀ, ਆਹ ਦੇਖੋ ਜੀ, ਇੱਕ ਖਾਸ ਗੱਲ ਜੀ ਸਾਹਮਣੇ ਆਈ ਹੈ ਜੀ, ਬਿਲਕੁਲ ਸਹੀ ਗੱਲ ਹੈ ਇਹ। ਰਾਣਾ ਸਾਹਿਬ ਜੀ, ਦੇਖੋ, 93 ਪਲੱਸ ਉਮਰ ਹੈ ਇਹਨਾਂ ਦੀ ਜੀ, ਔਰ ਇਸ ਇਲਾਕੇ ਦੇ ਜੀ ਬਾਬਾ ਬੋਹੜ ਕਹਿੰਦੇ ਜੀ ਇਹਨਾਂ ਨੂੰ, ਬੜੇ ਸਤਿਕਾਰਯੋਗ ਹੈ ਜੀ। ਔਰ ਦੇਖੋ, ਅਜਿਹੇ ਬਜ਼ੁਰਗ ਜਦੋਂ ਹੁੰਦੇ ਨੇ ਤੇ ਉਦੋਂ ਫਿਰ ਕੀ ਹੁੰਦਾ, ਸਾਰਾ ਕੁਝ ਸਿਸਟਮ 'ਚ ਚੱਲਦਾ ਜੀ। ਇਹਨਾਂ ਦੀ ਬਹੁਤ ਵੱਡੀ ਦੇਣ ਹੈ ਜੀ। ਸਾਰੇ ਲੋਕ, ਬੱਚਾ, ਬਜ਼ੁਰਗ, ਹਰ ਕੋਈ ਵਿਅਕਤੀ ਇਹਨਾਂ ਦਾ ਸਤਿਕਾਰ ਕਰਦਾ ਜੀ। ਔਰ ਤੁਹਾਡੇ ਇਲਾਕੇ ਦੇ ਵਿੱਚ ਵੀ ਜੇਕਰ ਕੋਈ ਅਜਿਹੀ ਸ਼ਖਸੀਅਤ ਹੈ ਰਾਣਾ ਸਾਹਿਬ ਵਰਗੀ ਜੀ, ਔਰ ਉਹਨਾਂ ਦਾ ਨਾਂ ਕਮੈਂਟ ਸੈਕਸ਼ਨ 'ਚ ਲਿਖਿਓ, ਪਿੰਡ ਦਾ ਨਾਂ ਜ਼ਰੂਰ ਲਿਖਿਓ, ਜ਼ਿਲ੍ਹੇ ਦਾ ਨਾਂ ਲਿਖਿਓ ਅਤੇ ਉਹਨਾਂ ਸ਼ਖਸੀਅਤਾਂ ਦੇ ਨਾਮ ਜ਼ਰੂਰ ਲਿਖਿਓ ਜੀ। ਜਿਹੜੇ ਬਜ਼ੁਰਗ ਹੈ, ਬੇਸ਼ੱਕ ਉਹ ਉਮਰ ਦਰਾਜ਼ ਹੈ, ਪਰ ਉਹ ਸੇਧ ਦੇ ਰਹੇ ਹੈ ਔਰ ਪਿੰਡ ਨੂੰ, ਇਲਾਕੇ ਨੂੰ ਸੇਧ ਦੇ ਕੇ ਸਿੱਧੇ ਰਸਤੇ ਪਾ ਰਹੇ ਜੀ। ਜ਼ਰੂਰ ਕਰਿਓ ਕਮੈਂਟ ਜੀ। ਰਾਣਾ ਸਾਹਿਬ ਦੇ ਲਈ ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਇੱਕ ਵਾਰ ਜੀ ਜ਼ੋਰਦਾਰ ਤਾੜੀਆਂ ਹੋ ਜਾਣ ਜੀ। ਦੇਖੋ ਜੀ ਰਾਣਾ ਸਾਹਿਬ, ਬਹੁਤ ਬਹੁਤ ਸਤਿਕਾਰ ਹੈ ਜੀ ਤੁਹਾਡਾ ਜੀ, ਵਿਸ਼ੇਸ਼ ਜੀ।
ਇਹ ਤਾਂ ਇਹਨਾਂ ਦਾ ਬੜੱਪਣ ਹੈ ਔਰ ਮੇਰੀ ਉਮਰ ਦਾ ਰਾਜ਼ ਵੀ ਇਹੀ। ਤੇ ਲੋਕ ਮੈਨੂੰ ਪਿਆਰ ਕਰਦੇ ਆ। ਤੇ ਮੈਂ ਸਮਝਦਾ, ਮੈਂ ਵੀ ਨਹੀਂ ਜਾਣਾ ਚਾਹੁੰਦਾ। ਮੇਰੀ ਉਮਰ ਵੱਧ।
ਨਹੀਂ ਜਾਣਾ ਨਹੀਂ ਜੀ ਤੁਸੀਂ ਜੀ। ਆਹ ਵੀ ਦੇਖੋ, ਬਾਪੂ ਜੀ ਵੀ ਬੈਠੇ ਆ, 88 ਸਾਲ ਦੇ ਜੀ। ਹੈ ਜੀ, 88 ਸਾਲ ਦੀ ਉਮਰ ਹੈ ਜੀ। 88। ਹਾਂ, ਆਹ ਦੇਖੋ ਜੀ, ਇਹਨਾਂ ਲਈ ਵੀ ਤਾੜੀਆਂ ਹੋ ਜਾਣ ਜੀ ਜ਼ੋਰਦਾਰ ਜੀ। ਕਮਾਲ ਦੀ ਗੱਲ ਹੈ, ਬਹੁਤ ਵਧੀਆ, ਬਹੁਤ ਵਧੀਆ। ਦੋਸਤੀ ਕਾਇਮ ਹੈ ਤੁਹਾਡੀ ਫਿਰ?
ਹਾਂ, ਹਾਂ।
ਹੈਂ? ਵਧੀਆ ਰਾਣਾ ਸਾਹਿਬ, ਖਰੇ ਬੰਦੇ।
ਬਹੁਤ ਵਧੀਆ, ਇਕੱਠੇ ਪੜ੍ਹਦੇ ਤੇ ਸੀ।
ਅੱਛਾ, ਇਕੱਠੇ ਪੜ੍ਹਦੇ ਸੀ ਤੁਸੀਂ?
ਹੋਰ, ਇਹ ਅੱਗੇ ਦਾ ਮੇਰੇ ਤੇ।
ਅੱਛਾ। ਆ ਗੱਡੀ ਗੁੱਡੀ ਕਹਿੰਦੇ ਚਲਾ ਲੈਂਦੇ ਆ, ਹੁਣ ਵੀ ਕਾਰ ਚਲਾ ਲੈਂਦੇ ਆ?
ਹਾਂ।
ਘੁਮਾ ਲਿਆਓ ਜੀ ਇਹਨਾਂ ਨੂੰ ਨਾਲ।
ਇਹਦਾ ਕਾਰ ਚਲਾ ਲੈਂਦਾ, ਮੈਂ ਨਹੀਂ ਚਲਾਉਂਦਾ।
ਅੱਛਾ, ਨਹੀਂ, ਇਹਨਾਂ ਦੀ ਕਾਰ 'ਚ ਚੰਡੀਗੜ੍ਹ ਘੁੰਮ ਆਓ ਜਾ ਕੇ ਕਿਸੇ ਦਿਨ।
ਚੱਲ, ਉਹ ਤਾਂ ਸਾਡੇ ਆਪਣੇ ਜਦ ਮਰਜ਼ੀ।
ਹੈਂ? ਜਦ ਮਰਜ਼ੀ ਲੈ ਜਾਂਗੇ, ਜਦ ਮਰਜ਼ੀ ਲੈ ਜਾਂਗੇ ਜੀ।
ਚੰਡੀਗੜ੍ਹ ਤਾਂ ਰਿਹਾ ਮੈਂ 40-50 ਸਾਲ।
40-50 ਸਾਲ ਰਹੇ ਹੈ, ਠੀਕ ਹੈ। ਨਹੀਂ, ਰਾਣਾ ਸਾਹਿਬ ਗੱਡੀ ਗੁੱਡੀ ਚਲਾਉਂਦੇ, ਬੜੀ ਵਧੀਆ ਚਲਾਉਂਦੇ ਆ।
ਵਧੀਆ।
ਮੈਂ ਇਹਨਾਂ ਨੂੰ ਚਲਾਉਂਦੇ ਦੇਖਿਆ ਜੀ, ਬਹੁਤ ਜ਼ਬਰਦਸਤ ਕੰਮ ਹੈ ਜੀ ਇਹਨਾਂ ਦਾ।
ਮੈਂ ਦੇਖਦਾ ਰੋਜ਼ ਲੰਘਦਾ।
ਹਾਂ, ਅੱਛਾ, ਰੋਜ਼ ਲੰਘਦੇ ਇੱਥੋਂ ਹੈ ਜੀ।
ਸਾਡਾ ਜੱਦੀ ਪਿੰਡ ਹੈ ਜੀ ਝਾਂਡੀਆਂ।
ਅੱਛਾ।
ਜੱਦੀ ਪਿੰਡ ਝਾਂਡੀਆਂ।
ਜੀ।
ਤਾਂ ਇੱਥੋਂ ਜਾਈਦਾ ਨਾ, ਉੱਥੇ ਪਰਿਵਾਰ ਤਾਂ ਸਾਡਾ ਹੈਗਾ ਉੱਧਰ ਹੀ। ਸਾਰੇ ਜਿਹੜੇ ਮਤਲਬ, ਜੀ, ਪਰਿਵਾਰ ਵਾਲੇ, ਉਹਨਾਂ ਦੇ ਸੁੱਖ ਸ਼ਾਦੀ ਚ ਜਾਈਦਾ। ਫਿਰ ਇੱਥੋਂ ਲੰਘੀਦਾ, ਹੈਲੋ ਹੈਲੋ ਕਰਦਿਆਂ ਜਾਈਦਾ।
ਇੱਕ ਖਾਸ ਗੱਲ ਦੱਸਦਾ ਜੀ ਤੁਹਾਨੂੰ ਮਾਸਟਰ ਜੀ, ਰਾਣਾ ਸਾਹਿਬ ਨੇ ਅੱਜ ਮੇਰੀ ਡਰਾਈਵਿੰਗ ਪਾਸ ਕਰਤੀ। ਮੈਂ ਗੱਡੀ ਬੈਕ ਕਰ ਰਿਹਾ ਸੀ, ਕਹਿੰਦੇ ਬਹੁਤ ਵਧੀਆ ਪਾਸ ਹੈ ਤੁਸੀਂ। ਮੈਂ ਕਿਹਾ ਕਮਾਲ ਦੀ ਗੱਲ ਹੈ। ਹੈਂ? ਹਾਂਜੀ।
ਸਾਡੇ ਨਾ 10-15 ਪਿੰਡਾਂ ਦਾ ਕੋਈ ਅਗਰ ਫੈਸਲਾ ਅੜ ਜਾਂਦਾ ਨਾ, ਹਾਂ, ਫਿਰ ਇਹਨਾਂ ਨੂੰ ਬੁਲਾਉਂਦੇ ਹੈਗੇ ਵੀ ਰਾਣਾ ਜੀ ਦੇ ਅੱਗੇ ਕਿਸੇ ਨੇ ਜਵਾਬ ਵੀ ਨਹੀਂ ਕਰਨਾ, ਮਸਲਾ ਹੱਲ ਵੀ ਹੋ ਜਾਣਾ। ਹਾਂ। ਔਰ ਕਰਦੇ ਵੀ ਹੈਗੇ ਆ।
ਜੋ ਕਹਿਤਾ ਫਾਈਨਲ ਹੈ।
ਫਾਈਨਲ ਹੈ ਜੀ।
ਕਿਉਂਕਿ ਹੌਲੀ ਚਲਾਉਂਦੇ ਨੇ ਜ਼ਿੰਦਗੀ ਵਿੱਚ, ਤੇ ਜ਼ਿੰਦਗੀ ਦੀ ਗੱਡੀ ਜਿਹੜੀ ਉਹ ਵੀ ਬੜੇ ਆਰਾਮ ਨਾਲ ਚਲਾਉਂਦੇ ਆ। ਹਰ ਕੋਈ ਚਾਹੁੰਦਾ ਕਿ ਅਸੀਂ ਇਹਨਾਂ ਦੇ ਵਾਂਗੂ, ਇਹਨਾਂ ਦੇ ਪੂਰਨਿਆਂ ਤੇ ਚੱਲੀਏ।
ਠਰੰਮੇ ਨਾਲ ਚਲਾਉਂਦੇ ਰਾਣਾ ਸਾਹਿਬ।
ਬਹੁਤ ਬੜੇ ਧੰਨਵਾਦੀ ਹੈ। ਇਹਨਾਂ ਦੀ ਉਮਰ ਦਰਾਜ਼ ਹੋਵੇ, ਮਾਲਕ ਅੱਗੇ।
ਅਸੀਂ ਤਾਂ ਇਹ ਗੱਲ ਕਹਿੰਦੇ ਜੀ ਵੀ ਸਾਡੇ ਬਜ਼ੁਰਗਾਂ ਨੂੰ ਲੰਮੀ ਉਮਰ ਮਿਲੇ, ਸਾਡੇ ਇਲਾਕੇ 'ਚ ਸੁੱਖ ਸ਼ਾਂਤੀ ਰਵੇ ਨਾ ਪਿੰਡਾਂ।
ਪਛਾਣੋ ਜੀ ਰਾਣਾ ਸਾਹਿਬ ਨੂੰ ਜੀ, ਕਰੋੜ ਦੇ ਕਰੀਬ ਵਿਊਜ਼ ਮਿਲ ਚੁੱਕੇ ਨੇ ਰਾਣਾ ਸਾਹਿਬ ਦੇ ਪਹਿਲੇ ਵੀਡੀਓਜ਼ ਨੂੰ ਜੀ। ਬਹੁਤ ਜ਼ਬਰਦਸਤ ਸ਼ਖਸੀਅਤ ਹੈ ਜੀ, ਔਰ ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਚੈਨਲ ਦੇ ਪਲੇਟਫਾਰਮ ਤੇ ਲਿਆ ਕੇ ਅਸੀਂ ਬਹੁਤ ਖੁਸ਼ ਨਸੀਬ ਸਮਝਦੇ ਹਾਂ ਜੀ। ਇਹ ਬਜ਼ੁਰਗਾਂ ਦੇ ਨਾਲ ਮੁਲਾਕਾਤ ਹੋਣਾ ਸਾਡੇ ਜੀਵਨ ਦੀ ਬਹੁਤ ਵੱਡੀ ਪ੍ਰਾਪਤੀ ਹੈ ਜੀ। ਮੈਂ ਤੇ ਰਾਜੇਸ਼ ਚੋਪੜਾ ਦੋਨੋਂ ਜੀ, ਜਦੋਂ ਵੀ ਅਸੀਂ ਬਜ਼ੁਰਗਾਂ ਨੂੰ ਜਾ ਕੇ ਮਿਲਦੇ ਹਾਂ ਤਾਂ ਉਹਨਾਂ ਦੇ ਵਿੱਚ ਅਸੀਂ ਆਪਣੇ ਪਿਤਾ ਜੀ ਨੂੰ, ਆਪਣੇ ਚਾਚੇ ਤਾਇਆਂ ਨੂੰ ਔਰ ਆਪਣੇ ਸਕੇ ਸੰਬੰਧੀਆਂ ਨੂੰ, ਬਜ਼ੁਰਗਾਂ ਨੂੰ ਅਸੀਂ ਦੇਖਦੇ ਹਾਂ। ਸ਼ਾਇਦ ਤੁਸੀਂ ਵੀ ਇਹੀ ਕੁਝ ਦੇਖਦੇ ਹੋ, ਇਸੇ ਕਰਕੇ ਸਾਡੇ ਚੈਨਲ ਦੇ ਨਾਲ ਜੁੜ ਬੈਠੇ ਹੋ ਜੀ।